ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਛਿਆਲੀ ਪੁਆਇੰਟ ਛਿਹੱਤਰ ਪਰਸੈਂਟ ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦ ਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ ਇੱਕ ਸੌ ਬਾਰਾਂ ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ ਤੀਹ ਹਜ਼ਾਰ ਪੰਜ ਸੌ ਉਣੰਜਾ ਸੜਕ ਹਾਦਸਿਆਂ ਦੇ ਪੰਦਰਾਂ ਹਜ਼ਾਰ ਤਰਵੰਜਾ ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ ਅਠਾਰਾਂ ਹਜ਼ਾਰ ਪੰਜ ਸੌ ਇਕਾਨਵੇਂ ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
Gurdaspur ਦੇ ਕਸਬਾ ਦੀਨਾ ਨਗਰ ਦਾ ਇੱਕ ਅਜਿਹਾ ਨੌਜਵਾਨ ਬਚਿੱਤਰ ਸਿੰਘ, ਜੋ ਕਿ ਬੇਸਹਾਰਾ ਲੋਕਾਂ ਦੇ ਲਈ ਸਹਾਰਾ ਬਣਿਆ ਹੋਇਆ ਹੈ। ਦੀਨਾ ਨਗਰ ਦੇ ਵਿੱਚ ਉਹਨਾਂ ਨੇ ਇੱਕ ਆਪਣਾ ਆਸ਼ਰਮ ਜਿਹੜਾ ਵਾ ਬਣਾਇਆ ਹੈਗਾ, ਸਰਬੱਤ ਦਾ ਭਲਾ ਵੈਲਫੇਅਰ ਸੋਸਾਇਟੀ। ਇਸ ਆਸ਼ਰਮ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਬੇਸਹਾਰਾ ਨੇ, ਜਿਨ੍ਹਾਂ ਨੂੰ ਕੋਈ ਵੀ ਸਹਾਰਾ ਜਿਹੜਾ ਕਿਸੇ ਦਾ ਨਹੀਂ ਹੈਗਾ, ਕਈ ਲੋਕਾਂ ਨੇ ਇਹਨਾਂ ਨੂੰ ਸੜਕਾਂ ਦੇ ਉੱਪਰ ਜਿਹੜਾ ਰੁਲਣ ਦੇ ਲਈ ਛੱਡ ਦਿੱਤਾ ਹੈਗਾ। ਇਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਜਿਹੜੇ ਰਸਤੇ ਦੇ ਵਿੱਚ ਬੈਠੇ ਹੋਏ ਸਨ, ਇਹਨਾਂ ਲੋਕਾਂ ਨੂੰ ਇੱਕ ਜਗ੍ਹਾ ਆਪਣੇ ਆਸ਼ਰਮ ਦੇ ਵਿੱਚ ਇਕੱਤਰ ਕੀਤਾ ਹੈਗਾ। ਉਹਨਾਂ ਦੀ ਦੇਖਭਾਲ ਜਿਹੜੀ ਹੈ ਕੀਤੀ ਜਾਂਦੀ ਹੈਗੀ ਹੈ। ਇਹ ਉਹ ਲੋਕ ਹੈਗੇ ਨੇ ਜੋ ਕਿ ਬੇਸਹਾਰਾ ਲੋਕ ਹੈਗੇ ਨੇ, ਜਿਨ੍ਹਾਂ ਦਾ ਕੋਈ ਵੀ ਸਹਾਰਾ ਨਹੀਂ ਹੈਗਾ, ਲੇਕਿਨ ਇਹਨਾਂ ਦਾ ਸਹਾਰਾ ਬਚਿੱਤਰ ਸਿੰਘ ਬਣੇ ਨੇ। ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਇਹ ਦੱਸ ਦਿਓ ਜੀ, ਕਦੋਂ ਤੋਂ ਇਹ ਸੇਵਾ ਕਰਦੇ ਆ ਰਹੇ ਹੋ, ਕਿੰਨੇ ਲੰਮੇ ਸਮੇਂ ਤੋਂ ਟਾਈਮ ਹੋ ਗਿਆ, ਤਾਂ ਹੁਣ ਕਿੰਨੇ ਸਰੀਰ ਇੱਥੇ ਰਹਿ ਰਹੇ ਹੈਗੇ ਨੇ?
ਇਹ ਸੇਵਾ ਤਕਰੀਬਨ ਸਾਢੇ ਤਿੰਨ ਤੋਂ ਚਾਰ ਸਾਲ ਹੋ ਗਏ ਜੀ ਤੇ ਦੀਨਾਨਗਰ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਚੱਲ ਰਹੀ ਹੈ ਜੀ। ਇਸ ਟਾਈਮ ਜਿਹੜੇ ਸੇਵਾ ਘਰ ਵਿੱਚ ਰੱਬੀ ਰੂਹਾਂ ਰਹਿ ਰਹੀਆਂ ਨੇ ਜੀ, ਉਹ ਬਵੰਜਾ ਦੇ ਕਰੀਬ ਜਿਹੜੀਆਂ ਰੂਹਾਂ ਰਹਿ ਰਹੀਆਂ ਨੇ ਤੇ ਛਿਆਹਠ ਦੇ ਕਰੀਬ ਆਪਾਂ ਜਿਹੜੀਆਂ ਇਹ ਪਰਿਵਾਰ ਜਿਹਨਾਂ ਦੇ ਲੱਭ ਕੇ ਉਹਨਾਂ ਨੂੰ ਘਰਾਂ ਤੱਕ ਪਹੁੰਚਾ ਦਿੱਤਾ ਤੇ ਵੀਹ ਤੋਂ ਬਾਈ ਆਪਾਂ ਸੰਸਕਾਰ ਕਰ ਚੁੱਕੇ ਹਾਂ ਜੀ। ਜੀ
ਇਹ ਦੱਸ ਦਿਓ ਕਿ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਇਹਨਾਂ ਲੋਕਾਂ ਦੀ ਮਦਦ ਕਰਨੀ ਹੈਗੀ, ਕਿਉਂਕਿ ਅੱਜ ਕੱਲ੍ਹ ਤਾਂ ਆਪਣੇ ਆਪਣੇ ਨਾਲ ਨਹੀਂ ਖੜਦੇ ਹੈਗੇ।
ਬਿਲਕੁਲ ਜੀ ਵੀਰ ਜੀ, ਮੈਂ ਟੈਕਸੀ ਦਾ ਕੰਮ ਕਰਦਾ ਰਿਹਾ ਸੀ। ਜਦੋਂ ਰੋਡ ਤੇ ਜਾਣਾ ਆਉਣਾ ਤੇ ਇਹਨਾਂ ਰੂਹਾਂ ਨੂੰ ਵੇਖਣਾ ਕਰਨਾ ਘੁੰਮਦੇ ਫਿਰਦੇ, ਬਰਸਾਤ ਵੀ ਹੋਈ ਹੋਣੀ ਜਾਂ ਧੁੱਪ ਨਹੀਂ ਹੋਣੀ, ਉੱਥੇ ਬੈਠੇ ਨੇ ਜੀ। ਤੇ ਜਦੋਂ ਮਨ ਦੇ ਵਿੱਚ ਆਉਣਾ ਕਿ ਯਾਰ ਇਹ ਬਾਰਿਸ਼ ਦੇ ਵਿੱਚ ਇੱਥੇ ਬੈਠਾ ਰਹੇਗਾ, ਕਿਉਂ ਨਾ ਇਹਨਾਂ ਨੂੰ ਆਪਾਂ ਚੰਗੀ ਥਾਂ ਤੇ ਰੱਖਾਂਗੇ। ਫਿਰ ਇਹਨਾਂ ਨੂੰ ਚੁੱਕ ਕੇ ਮੈਂ ਗੁਰਪ੍ਰੀਤ ਭਾਜੀ ਲੁਧਿਆਣੇ ਮਨੁੱਖਤਾ ਦੀ ਸੇਵਾ ਵਾਲੇ ਮੇਰੇ ਗੁਰੂ ਜੀ ਨੇ, ਉਹਨਾਂ ਕੋਲ ਛੱਡ ਆਉਣਾ। ਮਨਜੋਤ ਵੀਰ ਹੈ ਗੜਦੀਵਾਲ ਤੋਂ, ਉਹਨਾਂ ਕੋਲ ਛੱਡ ਆਉਂਦਾ ਰਿਹਾ ਸੀ। ਫਿਰ ਉਹਨਾਂ ਦੀ ਵੀ ਸੇਵਾ ਵੇਖ ਕੇ ਲੱਗਾ ਵੀ ਆਪਾਂ ਕਿੰਨਾ ਕੁ ਚਿਰ ਇੱਦਾਂ ਕਰਾਂਗੇ, ਆਪਾਂ ਕਿਉਂ ਨਾ ਆਪਣੇ ਸ਼ਹਿਰ ਦੇ ਵਿੱਚ ਹੀ ਇੱਦਾਂ ਦਾ ਆਸ਼ੀਆਨਾ ਬਣਾਈਏ ਜਿੱਥੇ ਇਹਨਾਂ ਰੂਹਾਂ ਨੂੰ ਜਗ੍ਹਾ ਦਿੱਤੀ ਜਾਏ। ਤੇ ਬਸ ਉਦੋਂ ਤੋਂ ਹੀ ਇਹ ਸੇਵਾ ਚੱਲ ਰਹੀ ਹੈ ਜੀ।
ਇਹ ਸਹਿਯੋਗ ਕਿਹਦਾ ਕਿਹਦਾ ਹੈਗਾ ਵਾ, ਕਿੰਨੇ ਤੁਹਾਡੇ ਮੈਂਬਰ ਹੈਗੇ ਨੇ ਜਾਂ ਸੰਗਤ ਦੇ ਸਹਿਯੋਗ ਨਾਲ ਚੱਲ ਰਿਹਾ ਸਾਰਾ?
ਇਹ ਤਕਰੀਬਨ ਜਿਹੜੇ ਮੇਰੇ ਟੀਮ ਦੇ ਨਾਲ ਚਾਰ ਤੋਂ ਪੰਜ ਵੀ ਜਿਹੜੇ ਵੀਰ ਆ ਮੇਰੇ ਨਾਲ ਸੇਵਾ ਕਰਦੇ ਨੇ ਜੀ। ਤੇ ਬਾਕੀ ਜੋ ਵੀ ਤੁਸੀਂ ਦੇਖ ਰਹੇ ਹੋ ਬਿਲਡਿੰਗ, ਆਪਾਂ ਛੋਟੀ ਜਿਹੀ ਇੱਥੇ ਕੁਟੀਆ ਪਾਈ ਸੀ ਪਹਿਲਾਂ ਤੇ ਹੁਣ ਤੇ ਤਿੰਨ ਮੰਜ਼ਲੀ ਬਣ ਗਈ ਹੈ। ਇਹ ਸਾਰਾ ਕੁਛ ਜੋ ਵੀ ਤੁਸੀਂ ਦੇਖ ਰਹੇ ਹੋ ਨਾ ਅਵਤਾਰ ਭਾਜੀ, ਇਹ ਸੰਗਤ ਦੇ ਸਾਥ ਦੇ ਨਾਲ ਹੀ ਹੈ। ਸੰਗਤ ਦੇ ਸਾਥ ਦੇ ਨਾਲ ਹੀ ਇਹ, ਇਹ ਜੋ ਵੀ ਲੰਗਰ ਪਾਣੀ ਦਾ ਪ੍ਰਬੰਧ ਆ, ਜੋ ਵੀ ਰਹਿਣਾ ਸਹਿਣਾ, ਨਹਾਉਣਾ ਧੋਣਾ, ਸਾਰਾ ਉਹਨਾਂ ਦੇ ਸਾਥ ਦੇ ਨਾਲ ਹੀ ਹੈ ਜੀ।
ਕੀ ਮੰਨਦੇ ਹੋ ਇਹਨਾਂ ਆਸ਼ਰਮ ਦੀ ਲੋੜ ਕਿਉਂ ਪੈ ਰਹੀ ਹੈ? ਲੱਗਦਾ ਵੀ ਇਨਸਾਨੀਅਤ ਜਿਹੜੀ ਆ ਬਿਲਕੁਲ ਸ਼ਰਮਸਾਰ ਹੁੰਦੀ ਜਾ ਰਹੀ ਹੈ, ਇਨਸਾਨੀਅਤ ਲੋਕਾਂ 'ਚ ਖਤਮ ਹੁੰਦੀ ਜਾ ਰਹੀ ਹੈ।
ਦੇਖੋ ਜੀ ਭਾਜੀ, ਜਿੱਦਾਂ ਦਾ ਦੌਰ ਚੱਲ ਰਿਹਾ ਕਲਯੁੱਗ, ਸਾਨੂੰ ਲੱਗਦਾ ਵੀ ਇੱਦਾਂ ਦੇ ਆਸ਼ਰਮ ਹੋਰ ਖੁੱਲਣ ਖੁੱਲ੍ਹਣਗੇ, ਇਹ ਘਟਣਗੇ ਨਹੀਂ, ਖੁੱਲ੍ਹਣਗੇ, ਕਿਉਂਕਿ ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਭਾਜੀ। ਤੇ ਜਿਹੜੀਆਂ ਰੱਬ ਦੀਆਂ ਪਿਆਰੀਆਂ ਰੂਹਾਂ, ਜਿੱਦਾਂ ਗੁਰਪ੍ਰੀਤ ਭਾਜੀ, ਮਨਜੋਤ ਭਾਜੀ, ਪਾਲ ਵੀਰ, ਇੱਦਾਂ ਦੇ ਵੀਰ ਸਰ ਸਾਡੇ ਨੌਜਵਾਨ ਅੱਗੇ ਆਉਣ ਤੇ ਇਹਨਾਂ ਰੂਹਾਂ ਦੀ ਦੇਖਭਾਲ ਕਰਨਗੇ ਤੇ ਫਿਰ ਇਹ ਜਿਹੀਆਂ ਰੂਹਾਂ ਚੰਗੇ ਥਾਂ ਤੇ ਇੱਕ ਚੰਗਾ ਸਮਾਂ ਬਤੀਤ ਕਰ ਸਕਣਗੀਆਂ ਜੀ।
ਇਹ ਜਿਹੜੇ ਨੌਜਵਾਨ ਨੇ ਜਾਂ ਜਿਹੜੇ ਹੋਰ ਇਹ ਬੇਸਹਾਰਾ ਲੋਕ ਨੇ, ਕਿਹੜੀ ਕਿਹੜੀ ਸਟੇਟ ਤੋਂ ਹੈਗੇ ਨੇ?
ਇਹ ਪ੍ਰਵਾਸੀ ਤੇ ਚਲ ਗਏ ਨੇ ਜੀ, ਜਿਹੜੇ ਜਿਹੜੇ ਬਾਹਰ ਦੇ ਸੀ ਛਿਆਹਠ ਦੇ ਕਰੀਬ ਚਲ ਗਏ। ਇਹ ਜ਼ਿਆਦਾਤਰ ਪੰਜਾਬੀ ਨੇ ਜੀ, ਆਪਣੇ ਲੋਕਲ ਸਾਡੇ ਲਾਗੇ ਛਾਗੇ ਗੁਰਦਾਸਪੁਰ ਦਾ, ਪਠਾਨਕੋਟ ਦਾ, ਇੱਦਾਂ ਅਲੱਗ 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 ਪਿੰਡਾਂ ਤੋਂ ਜੀ।
ਹੁਣ ਤੱਕ ਕਿੰਨੀਆਂ ਐਸੀਆਂ ਰੂਹਾਂ ਹੈਗੀਆਂ ਜਿਨ੍ਹਾਂ ਨੂੰ ਪਰਿਵਾਰਾਂ ਦੇ ਨਾਲ ਮਿਲਾ ਚੁੱਕੇ ਹੋ ਜਾਂ ਪਰਿਵਾਰ ਆਇਡੈਂਟੀਫਾਈ ਹੋ ਚੁੱਕੇ ਜਿਹਨਾਂ ਦੇ?
ਛਿਆਹਠ, ਛਿਆਹਠ, ਹਾਂਜੀ, ਜਿਹੜੀ ਰੂਹਾਂ ਵਾ ਘਰਾਂ ਤੱਕ ਪਹੁੰਚਾ ਦਿੱਤੀਆਂ ਜੀ। ਤੇ
ਤੇ ਐਸੇ ਵੀ ਨੌਜਵਾਨ ਹੈਗੇ ਨੇ ਜਿਹੜੇ ਘਰਾਂ ਤੋਂ ਬੜੇ ਅਮੀਰ ਹੈਗੇ ਨੇ ਲੇਕਿਨ ਸੰਭਾਲਣ ਵਾਲਾ ਕੋਈ ਨਹੀਂ।
ਹਾਂਜੀ ਵੀਰ ਜੀ, ਇਹ ਸ਼ੱਬੂ ਵੀਰ ਆ, ਇਹਨੂੰ ਪੁੱਛੋ ਤੁਸੀਂ। ਇਹਦੇ ਫਾਦਰ ਸਾਹਿਬ ਇੱਕ ਟੈਲੀਫੋਨ ਡਿਪਾਰਟਮੈਂਟ ਵਿੱਚ ਜੋਬ ਕਰਦੇ ਸੀ, ਵਧੀਆ ਮਾਰਕੀਟ ਸੀ ਇਹਨਾਂ ਦੀ, ਲੇਕਿਨ ਭਰਾ ਨੇ ਸਭ ਕੁਛ ਵੇਚਤਾ ਤੇ ਇਹਨੂੰ ਸੜਕਾਂ ਤੇ ਰੁਲਣ ਜੋਗਾ ਕਰਤਾ ਜੀ। ਪੁੱਛ ਸਕਦੇ ਹੋ।
ਵੀਰ ਜੀ, ਕੀ ਹਾਲਾਤ ਸੀ ਜਦੋਂ ਆਏ ਸੀ ਤਾਂ ਹੁਣ ਕੀ ਕਹਿਣਾ ਚਾਹੋਗੇ?
ਮਤਲਬ ਕਿ ਹੁਣ ਥੋੜ੍ਹਾ ਠੀਕ ਲੱਗਿਆ ਕਰਦਾ, ਪਹਿਲੇ ਹੋਰ ਹੀ ਤਰ੍ਹਾਂ ਸੀ।
ਪਰ ਪੂਰੀ ਕੇਅਰ ਹੁੰਦੀ ਇੱਥੇ?
ਉਹ ਠੀਕ ਹੀ ਆ।
ਗੁਲਸ਼ਨ ਆ ਜੀ ਮੁੰਡਾ, ਗੁਲਸ਼ਨ ਕਿਆ ਗੁਲਸ਼ਨ ਇੱਧਰ ਆ।
ਅਹ ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਇਹ ਉਹ ਲੋਕ ਨੇ ਜੋ ਕਿ ਬੇਸਹਾਰਾ ਲੋਕ ਨੇ, ਜਿਨ੍ਹਾਂ ਨੂੰ ਘਰਦਿਆਂ ਨੇ ਜਾਂ ਕੱਢ ਦਿੱਤਾ ਜਾਂ ਫਿਰ ਉਹ ਕਿਤੇ ਨਾ ਕਿਸੇ ਅਪਸੈਟ ਹੋ ਗਏ, ਜਿ ਪਰਿਵਾਰ ਨੇ ਨਹੀਂ ਸਾਂਭਿਆ ਹੈਗਾ, ਤਾਂ ਅੱਜ ਇਹ ਹਾਲਾਤ ਹੋ ਚੁੱਕੇ ਨੇ। ਇਹ ਗੁਲਸ਼ਨ ਵੀਰ, ਕੀ ਹਾਲ ਚਾਲ ਨੇ? ਠੀਕ ਠਾਕ?
ਹਾਂਜੀ ਹਾਂਜੀ, ਪਹਿਲੇ ਨਾਲੋਂ ਫਰਕ ਆ ਜੀ। ਅਤੇ ਪਹਿਲੇ ਬਹੁਤ ਬਿਮਾਰ ਸੀ ਮੈਂ, ਹੁਣ ਠੀਕ ਆ ਪਹਿਲੇ ਨਾਲੋਂ।
ਫੈਮਿਲੀ ਦਾ ਪਤਾ ਲੱਗਾ, ਫੈਮਿਲੀ ਕਿੱਥੇ, ਪਰਿਵਾਰ ਕਿੱਥੇ ਤੇਰਾ?
ਹਾਂਜੀ ਹਾਂਜੀ, ਪਠਾਨਕੋਟ ਧੌਲੀ ਰੋਡ, ਆਪਣੇ ਪਿਪਲਾ ਮੁਹੱਲਾ, ਉੱਧਰ ਮੇਰੇ ਦੀਦੀ ਆ ਅਤੇ ਬ੍ਰਦਰ ਆ, ਉੱਥੇ ਰਹਿੰਦੇ ਆ। ਉੱਥੇ ਮੇਰਾ ਵੀ ਉੱਧਰ ਹੀ ਘਰ ਆ।
ਤੇ ਬਸ ਵਧੀਆ।
ਗਿਆ ਨਹੀਂ ਕਦੀ ਉਹਨਾਂ ਕੋਲ?
ਨਹੀਂ ਨਹੀਂ, ਪਹਿਲੇ ਜਾਂਦਾ ਰਿਹਾ ਮੈਂ, ਹੁਣ ਇੱਥੇ ਹੈਗਾ ਮੈਂ।
ਉਹ ਲੈਣ ਵੀ ਨਹੀਂ ਆਏ?
ਨਹੀਂ ਨਹੀਂ, ਨਹੀਂ ਲੈਣ ਆਏ। ਜਾਵਾਂਗਾ, ਮਿਲਣ ਜਾਵਾਂਗਾ ਮੈਂ, ਮਿਲ ਕੇ ਆ ਜਾਵਾਂਗਾ।
ਬਿਲਕੁਲ, ਤੁਸੀਂ ਹਾਲਾਤ ਵੇਖ ਸਕਦੇ ਹੋ, ਇੱਧਰ ਬਜ਼ੁਰਗ ਜਿਹੜੇ ਨੇ ਉਹ ਵੀ ਬੈਠੇ ਹੋਏ ਨੇ, ਜਿਨ੍ਹਾਂ ਦੀ ਦੇਖਭਾਲ ਜਿਹੜੀ ਹੈ ਕੀਤੀ ਜਾਂਦੀ ਹੈ। ਇਹ ਉਹ ਲੋਕ ਨੇ ਜੋ ਕਿ ਬੇਸਹਾਰਾ ਨੇ, ਘਰਦਿਆਂ ਨੇ ਘਰੋਂ ਕੱਢ ਦਿੱਤਾ ਜਾਂ ਫਿਰ ਘਰ ਦੇ ਮਗਰ ਲੈਣ ਤੱਕ ਨਹੀਂ ਆਏ ਹੈਗੇ। ਤੇ ਫਿਲਹਾਲ ਇਹ ਪਰਿਵਾਰ ਨੇ ਜਿਨ੍ਹਾਂ ਦੀ ਦੇਖਭਾਲ ਜਿਹੜੀ ਹੈ ਕੀਤੀ ਜਾ ਰਹੀ ਹੈ। ਇਹ ਮਗਰ ਤੁਸੀਂ ਵੇਖ ਸਕਦੇ ਹੋ ਕਿ ਇਹ ਉਹ ਨੌਜਵਾਨ ਨੇ ਜਿਹੜੇ ਪ੍ਰਵਾਸੀ ਜਿਹੜੇ ਹੈਗੇ ਸਨ, ਜਿਨ੍ਹਾਂ ਨੂੰ ਘਰਾਂ ਤੱਕ ਜਿਹੜਾ ਪਹੁੰਚਾਇਆ ਵੀ ਗਿਆ ਹੈਗਾ। ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਹੈਗੀ ਆ ਜੋ ਕਿ ਬਿਨਾਂ ਕਿਸੇ ਜਿਹੜੀਆਂ ਹੋਰ ਲੋਕ ਹੈਗੇ ਨੇ ਜਾਂ ਹੋਰ ਕਿਸੇ ਸੰਸਥਾਵਾਂ ਦੇ ਨਾਲ ਜਿਹੜੇ ਰਲ ਕੇ ਇਹ ਕੰਮ ਕਰ ਰਹੇ ਨੇ। ਭਾਈ, ਇਹ ਦੱਸ ਦਿਓ ਜੀ, ਕੀ ਕਹਿਣਾ ਚਾਹੋਗੇ ਉਹ ਹੋਰ ਲੋਕਾਂ ਨੂੰ ਜਾਂ ਜਿਹੜੇ ਪੋਲੀਟੀਕਲ ਲੋਕ ਹੈਗੇ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੋਲੀਟੀਕਲ ਲੋਕ ਜਿਹੜੇ ਨਾ, ਇਹ ਉੱਥੇ ਹੀ ਜਾਂਦੇ ਆ ਜਿੱਥੇ ਇਹਨਾਂ ਦੇ ਵੋਟਰ ਕਾਰਡ ਆ ਜਾਂ ਆਧਾਰ ਕਾਰਡ ਆ, ਜਿੱਥੇ ਇਹਨਾਂ ਨੂੰ ਲਾਲਚ ਹੁੰਦਾ। ਮਾਫ ਕਰਨਾ, ਮੇਰੀ ਗੱਲ ਦਾ ਬੁਰਾ ਤਾਂ ਜ਼ਰੂਰ ਲੱਗੇਗਾ, ਪਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇਹ ਵੀ ਭਗਵਾਨ ਦੀਆਂ ਬਣਾਈਆਂ ਹੋਈਆਂ ਮੂਰਤਾਂ ਨੇ। ਜੇ ਇਹਨਾਂ ਦਾ ਕੋਈ ਨਹੀਂ ਹੈ ਤਾਂ ਤੁਸੀਂ ਤੇ ਇਹਨਾਂ ਦੇ ਬਣ ਜਾਓ। ਜ਼ਰੂਰੀ ਨਹੀਂ ਹੈ ਲਾਲਚ ਨੂੰ ਆਪਾਂ ਆਉਣਾ। ਜੇ ਤੁਹਾਡੇ ਨੂੰ ਮਹਾਰਾਜ ਨੇ ਪਾਵਰ ਦਿੱਤੀ ਹੈ, ਉਹ ਪਾਵਰ ਦਾ ਸਹੀ ਜਗ੍ਹਾ ਤੇ ਇਸਤੇਮਾਲ ਕਰੋ। ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਨੁਮਾਇੰਦੇ ਆ ਵੱਡੇ, ਮੇਰੀ ਗੱਲ ਦਾ ਬੁਰਾ ਤੇ ਜ਼ਰੂਰ ਮੰਨੇ ਮੰਨਣਗੇ, ਪਰ ਮਾਫ ਕਰਨਾ ਜੀ, ਮੈਂ ਮਜਬੂਰ ਹੋ ਕੇ ਬੋਲ ਰਿਹਾ। ਤੁਸੀਂ ਇਹਨਾਂ ਦਾ ਰੂਹਾਂ ਦਾ ਆ ਕੇ ਜ਼ਰੂਰ ਹਾਲ ਚਾਲ ਜਾਣਿਆ ਕਰੋ। ਇਕੱਲਾ ਉੱਥੇ ਨਾ ਜਾਓ ਜਿੱਥੇ ਤੁਹਾਨੂੰ ਲਾਭ ਹੋਣਾ, ਉੱਥੇ ਵੀ ਜਾਓ ਜਿਹਨੂੰ ਜਿੱਥੇ ਤੁਹਾਡੀ ਲੋੜ ਆ।
ਬਿਲਕੁਲ, ਇਹ ਸਨ ਬਚਿੱਤਰ ਸਿੰਘ ਜੋ ਕਿ ਬਿਨਾਂ ਕਿਸੇ ਭੇਦਭਾਵ ਦੇ ਇਹਨਾਂ ਬੇਸਹਾਰਾ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਸਮਾਜ ਸੇਵੀ ਜਿਹੜੇ ਲੋਕ ਹੈਗੇ ਨੇ ਜਾਂ ਪੋਲੀਟੀਕਲ ਲੋਕ ਹੈਗੇ ਨੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈਗੀ ਆ ਕਿ ਇਹਨਾਂ ਦਾ ਸਹਾਰਾ ਜ਼ਰੂਰ ਬਣਿਆ ਜਾਵੇ। ਸਿਰਫ ਜਿੱਥੇ ਚੰਦ ਵੋਟਾਂ ਦਿਖਦੀਆਂ ਨੇ ਉੱਥੇ ਨਾ ਜਾਇਆ ਜਾਵੇ, ਇਹਨਾਂ ਜਿਹੜੇ ਜਿਹੜੇ ਆਸ਼ਰਮ ਖੁੱਲੇ ਹੈਗੇ ਨੇ ਉਹਨਾਂ ਦੇ ਵਿੱਚ ਜਾ ਕੇ ਵੀ ਇਹਨਾਂ ਦਾ ਸਹਾਰਾ ਬਣਿਆ ਜਾਵੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, Gurdaspur.